ਠੀਕ ਹੈ ਬਈ।
ਮੈਡੀਕਲ ਚ ਗਏ ਜੀ, ਉੱਥੋਂ ਮੈਡਮ ਨੇ ਲਿਖ ਕੇ ਦਿੱਤਾ ਵੀ ਜੈਤੋ ਜਾ ਵੜੋ। ਦੋ ਵਾਰੀ ਜੈਤੋ ਧੱਕੇ ਖਾਦੇ ਜੀ, ਇੱਥੇ ਆਂਦੇ ਟੈਸਟ ਨਹੀਂ ਆਏਗੇ, 10 ਦਿਨਾਂ ਨੂੰ ਆਉਣਗੇ, 11 ਦਿਨਾਂ ਨੂੰ ਆਉਣਗੇ।
ਅੱਛਾ।
ਅਸੀਂ
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਤੁਸੀਂ ਦੇਖ ਰਹੇ ਹੋ ਲੋਕ ਪੰਜਾਬ ਟੀਵੀ। ਤੇ ਅੱਜ ਤੁਹਾਡੇ ਨਾਲ ਇੱਕ ਅਜਿਹੇ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ, ਆਪਣੇ ਨਾਲ ਬਾਈ ਮੌਜੂਦ ਆ, ਬਾਈ ਨਾਲ ਗੱਲ ਕਰਾਂਗੇ। ਤੇ ਜਿਹਨੂੰ ਕਿ ਕੋਈ ਆਪਦੇ ਪੁਰਾਣੀਆਂ ਗਲਤੀਆਂ ਕਰਕੇ ਜਾਂ ਕਿਵੇਂ ਰੱਖ ਲਓ ਬਾਈ HIV positive ਆ ਗਿਆ ਤੇ ਬਾਈ ਆਪਣੇ ਇਲਾਜ ਲਈ ਪਹਿਲਾਂ ਫਰੀਦਕੋਟ ਗਿਆ ਮੈਡੀਕਲ ਦੇ ਵਿੱਚ, ਫਿਰ ਜੈਤੋ ਵਾਲੇ ਹਸਪਤਾਲ ਦੇ ਵਿੱਚ ਆਇਆ। ਉਸ ਨਾਲ ਕੀ ਬਿਹੇਵ ਕੀਤਾ ਗਿਆ ਜਾਂ ਕਿੱਥੋਂ ਦਵਾਈ ਮਿਲੀ, ਕੀ ਸਾਰਾ ਸਿਸਟਮ ਹੋਇਆ, ਬਾਈ ਆਪ ਨੂੰ ਸਾਰੀ ਇਕੱਲੀ ਇਕੱਲੀ ਗੱਲ ਦੱਸੂਗਾ। ਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ। ਸਤਿ ਸ਼੍ਰੀ ਅਕਾਲ ਜੀ, ਆਪਣਾ ਬਾਈ ਮੌਜੂਦ ਆ, ਬਾਈ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ, ਕੀ ਜਿਹੜੀ ਤੁਹਾਨੂੰ HIV positive ਤੂੰ ਆਇਆ ਨਾ ਬਾਈ, ਤੇ ਕੀ ਪ੍ਰੋਬਲਮ ਆਈ ਹੈ? ਪਹਿਲਾਂ ਤੁਸੀਂ ਫਰੀਦਕੋਟ ਗਏ ਸੀਗੇ ਦਵਾਈ ਲੈਣ ਕਿ ਪਹਿਲਾਂ ਜੈਤੋ ਆਏ ਸੀ?
ਪਹਿਲਾਂ ਹੀ ਫਰੀਦਕੋਟ ਗਏ ਅਸੀਂ ਦੋ ਵਾਰੀ ਉੱਥੇ ਜੀ।
ਕਿੰਨਾ ਟਾਈਮ ਪਹਿਲਾਂ?
ਹੋ ਗਏ ਜੀ, ਮਹੀਨਾ ਕੁ ਹੋ ਗਿਆ ਪਹਿਲਾਂ ਜੀ।
ਅੱਛਾ ਬਾਈ, ਜਦੋਂ ਫਰੀਦਕੋਟ ਮੈਡੀਕਲ ਦੇ ਜਿਹੜੇ ਗੁਰੂ ਗੋਬਿੰਦ ਸਿੰਘ?
ਹਾਂਜੀ ਹਾਂਜੀ।
ਠੀਕ ਹੈ ਬਾਈ।
ਮੈਡੀਕਲ ਚ ਗਏ ਜੀ, ਉੱਥੋਂ ਮੈਡਮ ਨੇ ਲਿਖ ਕੇ ਦਿੱਤਾ ਵੀ ਜੈਤੋ ਜਾ ਵੜੋ। ਦੋ ਵਾਰੀ ਜੈਤੋ ਧੱਕੇ ਖਾਦੇ ਜੀ, ਇੱਥੇ ਆਂਦੇ ਟੈਸਟ ਨਹੀਂ ਆਏਗੇ, 10 ਦਿਨਾਂ ਨੂੰ ਆਉਣਗੇ, 11 ਦਿਨਾਂ ਨੂੰ ਆਉਣਗੇ।
ਅੱਛਾ। ਹਾਂ। ਅੱਛਾ।
ਅਸੀਂ ਦਵਾਈ ਲੈਣੀ ਹੈ ਜੀ, ਮੈਂ ਪ੍ਰੋਬਲਮ ਆ ਰਹੀ ਹੈ ਮੈਨੂੰ।
ਠੀਕ ਹੈ।
ਚੱਲ ਕੁਝ ਗਲਤੀਆਂ ਕਰਕੇ ਮੈਨੂੰ ਹੋ ਗਿਆ ਜੀ।
ਹਾਂ।
ਤੇ ਪਰ ਇਹਨਾਂ ਨੂੰ ਚਾਹੀਦਾ ਵੀ ਟੈਸਟ ਕਰਨ ਤੇ ਦਵਾਈ ਦੇਣੀ ਜੀ।
ਤੁਹਾਨੂੰ ਜਿਹੜਾ ਜਦੋਂ ਜਦੋਂ ਮਤਲਬ ਨੂੰ ਪਤਾ ਲੱਗਿਆ HIV positive ਆਏ ਆ ਨਾ, ਉਹ ਟੈਸਟ ਕਰਵਾਏ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜਦੋਂ ਪਤਾ ਲੱਗਿਆ ਸੀਗਾ ਵੀ ਤੁਸੀਂ HIV positive ਆ ਗਏ?
ਹਾਂਜੀ।
ਇਸ ਟਾਈਮ ਨੂੰ ਇਸ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਹੋ ਗਿਆ ਜੀ ਡੇਢ ਕੁ ਮਹੀਨਾ ਹੀ।
ਡੇ ਡੇਢ
ਪਤਾ ਸੀਗਾ ਜੀ ਸਾਰਾ ਕੁਝ ਮੈਡਮਾਂ ਨੂੰ।
ਅੱਛਾ।
10 ਦਿਨ ਤਾਂ ਮਹੀਨਾ ਮੇਰੀ ਉੱਥੇ ਭਕਾਈ ਕਰਾਈ ਜੀ।
ਫਰੀਦਕੋਟ?
ਹਾਂਜੀ, ਵੀ ਇੱਦੇ ਆ ਜਾਣਗੇ, ਉੱਦੇ ਆ ਜਾਣਗੇ।
ਅੱਛਾ।
ਤੇ ਉੱਥੋਂ ਫਿਰ ਲਿਖ ਕੇ ਦੇਤਾ ਜੀ ਵੀ ਜੈਤੋ ਜਾ ਵੜੋ ਜੀ। ਦੋ ਵਾਰੀ ਜੈਤੋ ਆ ਗਿਆ ਜੀ, ਨਾ ਕੋਈ ਟੈਸਟ ਨਹੀਂ ਆਇਆ, ਕਹਿ ਦੇਣਗੇ ਚੰਡੀਗੜ੍ਹੋਂ ਮੰਗਾਉਣੇ ਆ, ਉੱਥੋਂ ਮੰਗਾਉਣੇ ਆ।
ਹੂੰ। ਹੂੰ।
ਅੱਜ ਫੇਰ ਧੱਕੇ ਖਾ ਕੇ ਅਸੀਂ ਜਾ ਰਹੇ ਹਾਂ।
ਨਹੀਂ, ਜਦੋਂ ਆਪਾਂ ਬਈ ਵੇਖਦੇ ਹਾਂ ਫਰੀਦਕੋਟ ਜਿਹੜਾ ਮੈਡੀਕਲ ਆ ਜੈਤੋ ਵਾਲੇ ਹਸਪਤਾਲ ਨਾਲ ਤੋਂ ਜਾਣੀ ਕਿ ਆਪਣਾ ਮੇਨ ਹੀ ਆਪਣਾ ਜਿਹੜਾ ਮੈਡੀਕਲ ਆ, ਫਰੀਦਕੋਟ ਮੈਡੀਕਲ ਜਿਹੜਾ ਗੁਰੂ ਗੋਬਿੰਦ ਸਿੰਘ ਮੈਡੀਕਲ ਆਪਾਂ ਨੂੰ ਉਹ ਪੈਂਦਾ ਹੈਗਾ। ਜਦੋਂ ਉੱਥੇ ਨਹੀਂ ਬਈ ਹੱਲ ਹੋਇਆ ਤੇ ਉਹਨੂੰ ਉਹ ਜੈਤੋ ਦਾ ਤੁਹਾਨੂੰ ਰੈਫਰ ਕਾਹਤੋਂ ਕਰ ਰਹੇ? ਤੁਸੀਂ ਕਾਰਨ ਨਹੀਂ ਪੁੱਛਿਆ?
ਪੁੱਛਿਆ ਸੀਗਾ ਜੀ, ਉਹ ਆਂਦੇ ਜੀ ਜੈਤੋ ਕਿੱਟਾਂ ਪਈਆਂ ਵੀ ਉੱਥੇ ਤੁਹਾਡਾ ਇਲਾਜ ਕਰ ਦੇਣਗੇ, ਦਵਾਈ ਚਲਾ ਦੇਣਗੇ।
ਹਾਂ।
ਪਰ ਇੱਥੇ ਆ ਕੇ ਵੀ ਕੁਛ ਨਹੀਂ, ਇਹ ਆਂਦੇ ਉੱਥੇ ਜਾ ਵੜੋ ਮੈਡੀਕਲ 'ਚ ਜੀ।
ਨਹੀਂ, ਤੁਹਾਨੂੰ ਫਰੀਦਕੋਟ ਤੋਂ ਇਸ ਜੈਤੋ ਕਦੋਂ ਭੇਜਿਆ ਗਿਆ ਸੀ? ਕਿੰਨੇ ਦਿਨ ਪਹਿਲਾਂ ਭੇਜਿਆ ਗਿਆ ਸੀਗਾ?
ਜੈਤੋ ਜੀ ਮੈਂ ਦੋ ਵਾਰੀ ਆ ਗਿਆ ਜੀ।
ਜਾਣੀ ਕਿ ਤੁਹਾਨੂੰ ਫਰੀਦਕੋਟ ਵਾਲਿਆਂ ਨੇ ਜਵਾਬ ਦੇ ਦਿੱਤਾ, ਉਹ ਕਹਿੰਦੇ ਵੀ ਜੈਤੋ ਤੋਂ ਟ੍ਰੀਟਮੈਂਟ ਕਰਵਾਓ।
ਹਾਂਜੀ ਹਾਂਜੀ, ਉਹ ਆਂਦੇ ਤੁਹਾਡੀ ਜੈਤੋ ਦਵਾਈ ਚੱਲੂਗੀ, ਇੱਥੋਂ ਨਹੀਂ ਚੱਲਣੀ ਜੀ।
ਹਾਂ। ਅੱਛਾ, ਜਾਣੀ ਕਿ ਜਿਹੜੀਆਂ ਜਿਹੜੀਆਂ ਕਿੱਟਾਂ ਦੀ ਗੱਲ ਕਰਦੇ ਆ ਵੀ ਜੈਤੋ ਹਸਪਤਾਲ ਦੇ ਵਿੱਚ ਹੋਣਗੀਆਂ, ਉਹ ਕਿੱਟਾਂ ਜਿਹੜੀਆਂ ਫਰੀਦਕੋਟ ਮੈਡੀਕਲ ਜਿਹੜਾ ਹਸਪਤਾਲ ਉਹਦੇ ਵਿੱਚ ਹੈ ਨਹੀਂ ਸੀਗੀਆਂ ਉਹਨਾਂ ਕੋਲੇ?
ਤੇ ਨਹੀਂ ਜੀ, ਉਹ ਆਂਦੇ ਹੈ ਨਹੀਂ ਜੀ।
ਹਾਂ।
ਸਾਨੂੰ ਤਾਂ ਜਵਾਬ ਹੀ ਦੇਤਾ ਜੀ, ਨੰਬਰ ਲਿਖ ਕੇ ਦੇਤਾ, ਅੱਗੇ ਉੱਥੇ ਜਾ ਵੜੋ ਜੈਤੋ ਜੀ।
ਹੂੰ। ਹੂੰ।
ਜੈਤੋ ਦੋ ਵਾਰੀ ਧੱਕੇ ਖਾ ਆਏ ਆ, ਆਂਦੇ 10 ਦਿਨਾਂ ਨੂੰ ਆ ਜਾਣਗੇ, 11 ਦਿਨਾਂ ਨੂੰ।
ਤੇ ਇਸ ਟਾਈਮ ਤੇ ਤੁਹਾਨੂੰ ਕੋਈ ਤਕਲੀਫ ਆ ਰਹੀ ਹੈ?
ਤਕਲੀਫ ਆ ਰਹੀ ਹੈ ਜੀ, ਸਾਹ ਦੀ ਪ੍ਰੋਬਲਮ ਆ ਰਹੀ ਹੈ ਥੋੜ੍ਹੀ ਜਿਹੀ।
ਹੂੰ।
ਕੁਛ ਦਰਦ ਹੁੰਦਾ ਜੀ ਜਦੋਂ ਬਹਿੰਦੇ ਉੱਠਦੇ ਜੀ।
ਵੇਖੋ ਬਈ, ਜਿਹੜਾ ਆਪਣੇ ਪੰਜਾਬ ਦਾ ਨਾ ਜਿਵੇਂ ਸਿਹਤ ਸੰਗਠਨ ਆਪਣਾ ਕਿੰਨਾ ਕਮਜ਼ੋਰ ਹੋਇਆ ਪਿਆ। ਬਾਈ HIV positive ਆਇਆ ਨਾ, ਬਹੁਤ ਵੱਡੀ ਬਿਮਾਰੀ ਹੁੰਦੀ ਹੈ, ਕੋਈ ਛੋਟੀ ਬਿਮਾਰੀ ਨਹੀਂ। ਬਾਈ ਨੇ ਫਰੀਦਕੋਟ ਮੈਡੀਕਲ ਦੇ ਵਿੱਚ ਗਿਆ, ਜਿਹੜਾ ਆਪਣਾ ਨਾਮੀ ਹਸਪਤਾਲ ਆ ਗੁਰੂ ਗੋਬਿੰਦ ਸਿੰਘ ਮੈਡੀਕਲ ਫਰੀਦਕੋਟ, ਉੱਥੇ ਗਿਆ। ਉਹ ਬਾਈ ਨੂੰ ਰੈਫਰ ਜੈਤੋ ਦਾ ਕਰ ਦਿੰਦਾ, ਕਹਿੰਦੇ ਆ ਜੈਤੋ ਦੇ ਹਸਪਤਾਲ ਵਿੱਚੋਂ ਦਵਾਈ ਲਓ, ਕਿਉਂਕਿ ਆਪਣਾ ਜਿਹੜਾ ਸਾਰਾ ਜਿਹੜਾ ਮੇਨ ਹਸਪਤਾਲ ਆ ਜਿਹੜਾ ਗੁਰੂ ਗੋਬਿੰਦ ਸਿੰਘ ਮੈਡੀਕਲ, ਜੇ ਕੋਈ ਉੱਥੇ ਹੀ ਨਹੀਂ ਕੋਈ ਹੱਲ ਹੋ ਰਿਹਾ ਤੇ ਫਿਰ ਜਿਹੜਾ ਆਪਣੇ ਛੋਟੇ ਸ਼ਹਿਰਾਂ ਦੇ ਵਿੱਚ ਹਸਪਤਾਲ ਆ ਉੱਥੇ ਕੀ ਹੱਲ ਹੋਣਗੇ। ਬਾਈ ਨੂੰ ਬਹੁਤ ਪ੍ਰੋਬਲਮ ਆ ਰਹੀ ਹੈ ਨਾ, ਸਾਹ ਦੀ ਪ੍ਰੋਬਲਮ ਆ ਰਹੀ ਹੈ ਤੇ ਬਾਈ ਕਹਿੰਦਾ ਮੈਨੂੰ ਵੈਸੇ ਵੀ ਹੋਰ ਸਰੀਰ ਦੇ ਵਿੱਚ ਪ੍ਰੋਬਲਮ ਆ ਰਹੀਆਂ ਤੇ ਇੱਕ ਬਿਮਾਰੀ ਬਹੁਤ ਬਹੁਤ ਵੱਡੀ ਹੈ, ਇਹਦਾ ਇਲਾਜ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕਹਿੰਦੇ ਹੁੰਦੇ ਆ ਇਲਾਜ ਹੀ ਇਸ ਦਾ ਸਾਰਿਆਂ ਨਾਲੋਂ ਵੱਡਾ ਹੱਲ ਆ ਨਾ। ਕੋਈ ਪ੍ਰੋਪਰ ਇਲਾਜ ਹਜੇ ਤੱਕ ਆਪਾਂ ਨੂੰ ਕੋਈ ਪਤਾ ਨਹੀਂ, ਡਾਕਟਰਾਂ ਨੂੰ ਪਤਾ ਹੋਊਗਾ, ਪਰ ਡਾਕਟਰ ਜਿਹੜੇ ਬਾਈ ਕਹਿੰਦਾ ਮੈਨੂੰ ਕੋਈ ਬਾਂਹ ਨਹੀਂ ਫੜਾ ਰਹੇ। ਬਾਈ ਜੈਤੋ ਕਿੰਨੇ ਗੇੜੇ ਲਾ ਰਿਹਾ ਤੂੰ, ਲਾ ਚੁੱਕਿਆ ਹਸਪਤਾਲ ਦੇ ਵਿੱਚ?
ਬਾਈ ਜੀ ਤੀਜਾ ਗੇੜਾ ਹੋ ਗਿਆ ਜੀ। ਪਿੰਡ ਮੇਰਾ ਔਲਖਾ, ਮੈਂ ਇੰਨੀ ਵਾਟੋਂ ਆਉਂਦਾ ਜੀ ਇਹਨਾਂ ਨੂੰ।
ਔਲਖਾ ਤੋਂ?
ਹਾਂਜੀ।
ਠੀਕ ਹੈ ਬਾਈ।
ਫਰੀਦਕੋਟ ਦੇ ਪੰਜ ਗਰਾਈ ਕੋਲੇ ਜੀ। ਤੇ ਇਹਨਾਂ ਨੂੰ ਚਾਹੀਦਾ ਜੀ ਵੀ ਇਲਾਜ ਕਰਕੇ ਜੀ, ਕਹਿ ਦੇਣਗੇ ਕਿੱਟਾਂ ਨਹੀਂ ਆਈਆਂ, ਇੱਕ ਸੀਗੀ ਉਹ ਲੱਗ ਗਈ, ਉਹ ਹੋਈ ਉਹ ਹੋਈ, ਐਵੇਂ ਧੱਕੇ ਖਵਾਈ ਜਾਂਦੇ ਆ ਜੀ।
ਠੀਕ ਹੈ। ਬਾਈ ਦਾ ਪਿੰਡ ਔਲਖਾ, ਬਾਈ ਕਹਿੰਦਾ ਮੈਂ ਨਾ ਬਈ ਗੇੜੇ ਲਾ ਲਾ ਹੰਭ ਗਿਆ। ਇੱਕ ਤਾਂ ਵੈਸੇ ਬਾਈ ਐਡੀ ਵੱਡੀ ਬਿਮਾਰੀ ਨਾਲ ਜੂਝ ਰਿਹਾ ਤੇ ਬਾਕੀ ਇਹਦੀ ਭਕਾਈ ਹੋਣੀ ਹੈ ਨਾ ਬਹੁਤ ਇੱਕ ਬੰਦਾ ਜਿਹੜਾ ਹੈ ਨਾ ਬਿਮਾਰੀ ਦੇ ਵਿੱਚ ਹੋਵੇ, ਉਲਝਿਆ ਵਾ ਹੋਵੇ, ਉਹਦੇ ਵਾਸਤੇ ਤਾਂ ਵੈਸੇ ਹੀ ਤੋਰਾ ਫੇਰਾ ਬਹੁਤ ਔਖਾ ਹੁੰਦਾ। ਪਰ ਬਾਈ ਕਹਿੰਦਾ ਮੈਂ ਵਾਰੀ-ਵਾਰੀ ਗੇੜੇ ਲਾ ਰਿਹਾ, ਕਿਤੇ ਫਰੀਦਕੋਟ ਜਾ ਰਿਹਾ, ਕਿਤੇ ਜੈਤੋ ਆ ਰਿਹਾ, ਬਈ ਮੈਨੂੰ ਬਹੁਤ ਵੱਡੀ ਤਕਲੀਫ ਆ ਰਹੀ ਹੈ। ਬਈ ਹੁਣ ਅੱਜ ਜਦੋਂ ਤੁਸੀਂ ਆਪਦਾ ਮਿਲੇ ਆ ਡਾਕਟਰ ਨੂੰ ਤਾਂ ਉਹਨਾਂ ਨੇ ਤੁਹਾਨੂੰ ਅੱਜ ਪ੍ਰੈਜ਼ੈਂਟ ਅੱਜ ਮਿਲੇ ਹੋ ਤੁਸੀਂ?
ਹਾਂਜੀ, ਮਿਲੇ ਸੀਗੇ ਜੀ।
ਅੱਜ ਕੀ ਕਿਹਾ ਗਿਆ?
ਉਹ ਆਂਦੇ ਜੀ ਸੋਮਵਾਰ ਆ ਜਾਣਗੇ, 10 ਦਿਨ ਠਹਿਰ ਜੋ।
ਠੀਕ ਹੈ।
ਵੀ ਤੁਹਾਡੀਆਂ ਕਿੱਟਾਂ ਆ ਜਾਣਗੀਆਂ, ਨੰਬਰ ਲੈ ਲਿਆ ਜੀ, ਤੁਹਾਨੂੰ ਫੋਨ ਲਾ ਦਿਆਂਗੇ, ਪਰ ਫੋਨ ਇਹਨਾਂ ਨੇ ਕਾਹਦਾ ਲਾਉਣਾ ਜੀ।
ਅੱਛਾ, ਇਹ ਅੱਜ ਤੋਂ ਪਹਿਲਾਂ ਤੁਸੀਂ ਕਦੋਂ ਆਏ ਸੀਗੇ? ਅੱਜ ਤੋਂ ਪਹਿਲਾਂ ਵੀ ਤੁਸੀਂ ਜੈਤੋ ਆਏ ਸੀਗੇ?
ਹਾਂਜੀ, ਦੋ।
ਇਹ ਤੋਂ ਪਹਿਲਾਂ ਕਿਤੇ ਆਏ ਸੀਗੇ ਤੁਸੀਂ?
ਹਫ਼ਤਾ ਹੋ ਗਿਆ ਜੀ, ਪਹਿਲਾ ਗੇੜਾ ਕੱਢ ਕੇ ਗਿਆ ਜੀ।
ਉਹਦੇ ਜਦੋਂ ਤੁਸੀਂ ਹਫ਼ਤਾ ਪਹਿਲਾਂ ਆਏ ਸੀ, ਉਹਦੇ ਅੱਜ ਦਾ ਟਾਈਮ ਦਿੱਤਾ ਸੀਗਾ?
ਹਾਂਜੀ, ਅੱਜ ਦਿੱਤਾ ਜੀ, ਸ਼ੁੱਕਰਵਾਰ ਹੀ ਕਹਿੰਦੇ ਸੀਗੇ ਵੀ ਸ਼ੁੱਕਰਵਾਰ ਨੂੰ ਤੁਹਾਡੇ ਟੈਸਟ ਹੋ ਜਾਣਗੇ।
ਹਾਂ।
ਪਰ ਅੱਜ ਵੀ ਕਹਿੰਦੇ ਕਿੱਟਾਂ ਆਇਆ ਨਹੀਂ, ਚੰਡੀਗੜ੍ਹੋਂ ਮੰਗਵਾਉਣੀਆਂ ਜੀ।
ਤੇ ਅੱਜ ਹੁਣ ਕਿਹੜੇ ਦਿਨ ਦਾ ਤੁਹਾਨੂੰ ਹੁਣ ਕਦੋਂ ਦਾ ਕਿਹਾ ਗਿਆ ਇਹਨਾਂ ਨੇ?
ਹੁਣ ਆਂਦੇ ਜੀ 10 ਦਿਨ ਲੱਗ ਜਾਣਗੇ ਜੀ, ਤੇ 10 ਦਿਨਾਂ ਦੇ ਵਿੱਚ ਵੇਖ ਲਓ ਜੀ ਤਕਲੀਫ ਕਿੰਨੀ ਹੁੰਦੀ ਹੈ ਜੀ। ਤੇ ਇਹ ਤਾਂ ਇਹਨਾਂ ਨੂੰ ਡਾਕਟਰਾਂ ਨੂੰ ਚਾਹੀਦਾ ਵੀ ਕਿੱਟਾਂ ਮੰਗਵਾਉਣ ਤੇ ਇਲਾਜ ਕਰਨ ਜੀ, ਮਰੀਜ਼ ਵੱਧ ਰਹੇ ਜੀ।
ਵੇਖੋ ਬਈ, ਤੁਹਾਨੂੰ ਸਾਰਿਆਂ ਨੂੰ ਪਤਾ, ਬਾਈ ਆਪ ਹੀ ਦੱਸੀ ਜਾਂਦਾ ਵੀ ਮੈਨੂੰ ਪ੍ਰੋਬਲਮ ਬਹੁਤ ਆ ਰਹੀ ਹੈ ਨਾ, ਵੀ ਪਹਿਲਾਂ ਅੱਜ ਦੇ ਦਿਨ ਦਾ ਟਾਈਮ ਦਿੱਤਾ ਸੀ, ਪਿਛਲੇ ਹਫਤੇ ਬਾਈ ਆਇਆ ਸੀਗਾ, ਉਹਨਾਂ ਨੇ ਅੱਜ ਦੇ ਦਿਨ ਦਾ ਟਾਈਮ ਦਿੱਤਾ ਸੀ ਡਾਕਟਰਾਂ ਨੇ, ਪਰ ਅੱਜ ਫੇਰ ਕਹਿੰਦੇ 10 ਦਿਨਾਂ ਨੂੰ ਕਿੱਟਾਂ ਹੈ ਨਹੀਂ, ਕਿੱਟਾਂ ਖਤਮ ਹੋਊਗਾ ਪਈਆਂ, ਚੰਡੀਗੜ੍ਹ ਆਉਣਗੀਆਂ ਜਾਂ। ਬਾਈ ਪ੍ਰੋਬਲਮ ਬਹੁਤ ਵੱਡੀ ਆ, ਬਹੁਤ ਵੱਡੀ ਬਿਮਾਰੀ ਆ, ਬਿਮਾਰੀ ਦਾ ਨਾਂ ਹੀ ਬਹੁਤ ਵੱਡਾ ਆਪਾਂ ਨੂੰ ਪਤਾ ਨਾ। ਪਰ ਹਨਾ ਜਦੋਂ ਬਾਈ ਕਹਿੰਦਾ ਬਈ ਮੈਨੂੰ ਆਪਣੇ ਸਰੀਰ ਨੂੰ ਤਕਲੀਫ ਆ ਰਹੀ ਆ, ਔਲਖ ਪਿੰਡ ਇੱਥੋਂ ਕਾਫੀ ਦੂਰ ਪੈ ਜਾਂਦਾ, ਉੱਥੋਂ ਬਾਈ ਜੈਤੋ ਆਉਂਦਾ, ਕਿਤੇ ਬਾਈ ਨੂੰ ਫਰੀਦਕੋਟ ਵਾਲੇ ਜੈਤੋ ਭੇਜ ਦਿੰਦੇ ਆ। ਤੁਸੀਂ ਵੇਖੋ ਜਦੋਂ ਗੁਰੂ ਗੋਬਿੰਦ ਸਿੰਘ ਮੈਡੀਕਲ ਦੇ ਵਿੱਚ ਇਸ ਬਿਮਾਰੀ ਦੀਆਂ ਕਿੱਟਾਂ ਜਾਂ ਜਿਹੜੀ ਵੀ ਦਵਾਈ ਆ ਉਹ ਹੈ ਨਹੀਂ, ਤਾਂ ਫਿਰ ਜੈਤੋ ਵਰਗੇ ਛੋਟੇ ਹਸਪਤਾਲ ਦੇ ਵਿੱਚ ਕਿਵੇਂ ਐਡੀ ਵੱਡੀ ਬਿਮਾਰੀ ਦਾ ਇਲਾਜ ਹੋ ਸਕਦਾ ਹੈਗਾ? ਅਸੀਂ ਤਾਂ ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਜਿਹੜਾ ਪੰਜਾਬ ਦਾ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਕਹਿੰਦੇ ਸੀਗੇ ਵੀ ਅਸੀਂ ਸਿਹਤ, ਜਿਹੜਾ ਦਿੱਲੀ ਦਾ ਜਿਹੜਾ ਮਾਡਲ ਆ ਨਾ, ਇੱਥੇ ਪੰਜਾਬ ਦੇ ਵਿੱਚ ਵੀ ਅਸੀਂ ਸਿਹਤ ਜਿਹੜੀ ਸਕੀਮ ਲਾਗੂ ਕਰਾਂਗੇ, ਸਾਰੀਆਂ ਬਿਮਾਰੀਆਂ ਦੇ ਇਲਾਜ ਮਿੰਟਾਂ ਵਿੱਚ ਹੋਣਗੇ। ਪਰ ਬਾਈ ਕਹਿੰਦਾ ਮੈਨੂੰ ਮਹੀਨੇ ਵਾਂਗੂ ਧੱਕੇ ਖਾਂਦੇ ਨੂੰ ਹੋ ਗਿਆ, ਕਿਤੇ ਮੈਂ ਫਰੀਦਕੋਟ ਜਾਂਦਾ, ਕਿਤੇ ਜੈਤੋ ਆਉਣਾ, ਮੇਰਾ ਕੋਈ ਹੱਲ ਨਹੀਂ ਹੋ ਰਿਹਾ। ਇੱਕ ਤਾਂ ਬਿਮਾਰੀ ਬਹੁਤ ਵੱਡੀ ਹੈ। ਬਾਈ, ਫਰੀਦਕੋਟ ਵਾਲਿਆਂ ਨੂੰ ਨਹੀਂ ਤੁਸੀਂ ਕੋਈ ਸਵਾਲ ਜਵਾਬ ਕੀਤਾ ਵੀ ਜਦੋਂ ਐਡੇ ਵੱਡੇ ਹਸਪਤਾਲ ਦੇ ਵਿੱਚ ਤੁਹਾਡੇ ਕੋਲੇ ਤੁਸੀਂ ਮੇਰਾ ਇਲਾਜ ਨਹੀਂ ਕਰ ਰਹੇ ਤੇ ਵੀ ਜੈਤੋ ਮੇਰਾ ਇਲਾਜ ਕਿਵੇਂ ਹੋ ਜਾਊਗਾ?
ਕਿਹਾ ਸੀਗਾ ਜੀ, ਉਹ ਮੈਡਮਾਂ ਦੇ ਵੀ ਗੱਟਾਂ ਜਿੰਨੀਆਂ ਸਿੰਘਾਂ ਲੱਗ ਗਈਆਂ, ਤੁਸੀਂ ਐਵੇਂ ਸਾਡੇ ਨਾਲ ਭਕਾਈ ਕਰੀ ਜਾਂਦੇ ਆ ਜੀ, ਜੀ।
ਅੱਛਾ।
ਤੇ ਫਿਰ ਸਾਨੂੰ ਉੱਥੋਂ ਮੋੜਤਾ ਜੀ, ਨੰਬਰ ਲਿਖ ਕੇ ਦਿੱਤਾ ਤੇ ਜੈਤੋ ਤੁਹਾਡਾ ਇਲਾਜ ਹੋਊਗਾ।
ਤੁਹਾਨੂੰ ਉਹ ਸ਼ਹਿਰ ਮੇਨ ਫਰੀਦਕੋਟ ਲੱਗਦਾ ਕਿ ਜੈਤੋ ਲੱਗਦਾ?
ਫਰੀਦਕੋਟ ਲੱਗਦਾ ਜੀ ਸਾਨੂੰ ਨੇੜੇ ਹੀ।
ਤੇ ਤੁਹਾਨੂੰ ਜੈਤੋ ਦੀ ਦੱਸ ਫਿਰ ਕਾਹਤੋਂ ਪਾ ਰਹੇ ਆ? ਕੀ ਪ੍ਰੋਬਲਮ ਆ? ਕਿ ਤੁਸੀਂ ਦੱਸਿਆ ਸੀਗਾ ਵੀ ਜੈਤੋ ਵੀ ਸਾਡੇ ਨੇੜੇ ਆ, ਕਿ ਵੈਸੇ ਉਹਨੇ ਆਪ ਹੀ ਕਿਹਾ ਵੀ ਜੈਤੋ?
ਆਪ ਹੀ ਪਾਇਆ ਜੀ, ਸਾਨੂੰ ਨਹੀਂ ਪਤਾ, ਮੈਂ ਨਹੀਂ ਕਿਹਾ ਜੀ ਵੀ ਮੈਨੂੰ ਜੈਤੋ ਭੇਜੋ, ਉਹਨਾਂ ਨੇ ਨੰਬਰ ਲਿਖ ਕੇ ਦਿੱਤਾ ਕਿ ਜੈਤੋ ਜਾ ਵੜੋ ਜੀ।
ਇੱਥੇ ਹੁਣ ਤੁਸੀਂ ਜੈਤੋ ਹਸਪਤਾਲ ਦੇ ਵਿੱਚ ਆ ਕੇ ਇੱਥੇ ਤੁਸੀਂ ਡਾਕਟਰਾਂ ਨੂੰ ਮਿਲਿਆ, ਤੁਹਾਨੂੰ ਡਾਕਟਰ ਕੋਈ ਮਿਲਿਆ ਜਾਂ ਨਹੀਂ ਮਿਲਿਆ ਅੱਜ? ਕੋਈ ਜਾਂ ਕੋਈ ਮੂਹਰਲੇ ਸਟਾਫ ਹੀ ਸੀਗਾ ਜਾਂ ਮੇਨ ਡਾਕਟਰ ਵੀ ਮਿਲੇ ਆ?
ਕੋਈ ਨਹੀਂ ਮਿਲਿਆ ਜੀ, ਕਿ ਛੁੱਟੀ ਹੋ ਗਈ ਕਹਿੰਦੇ, ਜਾ ਵੜੇ ਅਸੀਂ। ਅੱਜ ਫੇਰ ਭਕਾਈ ਕਰਕੇ ਜਾ ਰਹੇ ਹਾਂ ਜੀ।
ਹੁਣ ਤੁਹਾਨੂੰ ਤਕਲੀਫ ਇਸ ਵੇਲੇ ਫੁੱਲ ਆ?
ਤਕਲੀਫ ਆ ਰਹੀ ਹੈ ਜੀ, ਹੁਣ ਤੁਸੀਂ ਵੇਖ ਲਿਓ, ਬੱਸ ਚੜ੍ਹਨਾ ਉੱਥੇ ਵੀ ਦਰਦ ਹੁੰਦਾ, ਕੋਈ ਸਾਹ ਦੀ ਪ੍ਰੋਬਲਮ ਹੁੰਦੀ ਹੈ ਜੀ, ਇਹ ਤਾਂ ਸੋਚਦੇ ਨਹੀਂ ਗੇ, ਇਹ ਤਾਂ ਆਪਦਾ।
ਪਰਿਵਾਰ ਦੇ ਵਿੱਚ ਬਈ ਕੌਣ ਕੌਣ ਆ ਤੇਰੇ?
ਪਰਿਵਾਰ ਦੇ ਵਿੱਚ ਮੇਰੀ ਮਾਂ ਤੇ ਮੇਰਾ ਪਿਓ ਹੀ ਹੈ ਜੀ।
ਕੋਈ ਭੈਣ ਭਰਾ?
ਨਹੀਂ ਜੀ।
ਵੇਖੋ ਬਾਈ, ਬਾਈ ਬਹੁਤ ਤਕਲੀਫ ਦੇ ਵਿੱਚ ਆ, ਅਸੀਂ ਕੋਲੇ ਖੜੇ ਅਸੀਂ ਮਹਿਸੂਸ ਕਰ ਰਹੇ ਹਾਂ ਨਾ, ਬਾਈ ਬੋਲਿਆ ਨਹੀਂ ਜਾਂਦਾ, ਬਾਈ ਦੇ ਦਰਦ ਵੀ ਹੋ ਰਿਹਾ, ਬੱਸ ਤੇ ਆਉਣਾ ਜਾਣਾ ਯਾਰ ਬਹੁਤ ਔਖਾ, ਇੱਕ ਬਿਮਾਰੀ ਬਹੁਤ ਵੱਡੀ ਹੈ, ਪਰਿਵਾਰ ਦੇ ਵਿੱਚ ਵੀ ਮਾਂ ਤੇ ਪਿਓ ਹੀ ਹੈ। ਤੇ ਚਾਹੀਦਾ ਸਰਕਾਰਾਂ ਨੂੰ ਕਿ ਪ੍ਰੋਪਰ ਇਲਾਜ ਕੀਤੇ ਜਾਣ ਏਡੀਆਂ ਵੱਡੀਆਂ ਬਿਮਾਰੀਆਂ। ਜੇ ਕਿਸੇ ਨੂੰ ਚੱਲ ਕੋਈ ਗਲਤੀਆਂ ਕਾਰਨ ਹੋ ਗਈ ਬਿਮਾਰੀ, ਤਾਂ ਇਹਦਾ ਮਤਲਬ ਇਹ ਨਹੀਂ ਕਿ ਇਹਦਾ ਕੋਈ ਹੱਲ ਹੀ ਨਹੀਂ। ਜਦੋਂ ਸਰਕਾਰ ਕਹਿ ਰਹੀ ਹੈ ਵੀ ਅਸੀਂ ਹਰੇਕ, ਜਦੋਂ ਪੰਜਾਬ ਸਰਕਾਰ ਕਹਿ ਰਹੀ ਹੈ ਵੀ ਅਸੀਂ ਹਰੇਕ ਬਿਮਾਰੀ ਦਾ ਹਰੇਕ ਸ਼ਹਿਰ ਪਿੰਡ ਦੇ ਵਿੱਚ ਇਲਾਜ ਕਰਾਂਗੇ, ਤਾਂ ਫਿਰ ਇਹ ਬਾਈ ਇੰਨੇ ਗੇੜੇ ਲਾਉਣ ਲਈ ਕਿਉਂ ਮਜਬੂਰ ਹੋਇਆ ਪਿਆ? ਬਾਈ ਘਰੇ ਵੀ ਸਿਰਫ ਮਾਂ ਪਿਓ ਆ, ਬਾਈ ਨੂੰ ਪਿੰਡ ਬਹੁਤ ਦੂਰ ਪੈਂਦਾ, ਬੱਸਾਂ ਦੇ ਧੱਕੇ ਖਾਣੇ ਬਹੁਤ ਔਖੇ ਆ, ਇੱਕ ਉਹ ਵੀ ਬਿਮਾਰ ਆਦਮੀ ਵਾਸਤੇ। ਸੋ ਜਿਨ੍ਹਾਂ ਜਿਨ੍ਹਾਂ ਕੋਲ ਸਾਡੀ ਵੀਡੀਓ ਪਹੁੰਚ ਰਹੀ ਹੈ, ਕਮੈਂਟ ਕਰਕੇ ਜਰੂਰ ਦੱਸਿਓ ਕਿ ਇਹ ਕਿੰਨਾ ਕੁ ਜਾਇਜ਼ ਆ, ਹਨਾ, ਐਡੇ ਵੱਡੇ ਹਸਪਤਾਲ ਦੇ ਵਿੱਚੋਂ ਜੈਤੋ ਰੈਫਰ ਕਰਨਾ ਤੇ ਇੱਥੇ ਵੀ ਦਵਾਈ ਦਾ ਨਾ ਮਿਲਣਾ, ਤੇ ਬਹੁਤ ਵੱਡੀ, ਹਨਾ, ਗਲਤੀ ਕਹਿ ਲਓ ਜਾਂ ਕੁਛ ਕਹਿ ਲਓ। ਬਾਈ ਦੀ ਹਾਲਤ ਜਿਹੜੀ ਬਹੁਤ ਨਾਜ਼ੁਕ ਹੈ। ਬਾਈ ਸਾਡੇ ਕੋਲੇ ਖੜਾ, ਸਾਨੂੰ ਪਤਾ ਲੱਗ ਰਿਹਾ ਬਾਈ ਦੇ ਸਾਹ ਦੇ ਵਿੱਚ ਵੀ ਤਕਲੀਫ ਆ ਰਹੀ ਹੈ, ਵੈਸੇ ਵੀ ਦਰਦ ਹੋ ਰਿਹਾ। ਤੇ ਸੋ ਅਸੀਂ ਤਾਂ ਪੰਜਾਬ ਸਰਕਾਰ ਨੂੰ ਇਹ ਅਪੀਲ, ਅਸੀਂ ਸਿਹਤ ਵਿਭਾਗ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਬਾਈ ਜਿਹੜੀਆਂ ਬਿਮਾਰੀਆਂ, ਇਹਨਾਂ ਦੀ ਦਵਾਈ ਦਾ ਪੂਰਾ ਹੱਲ ਕੀਤਾ ਜਾਵੇ। ਤੇ ਅਸੀਂ ਜਿਹੜੇ ਸਾਡੀ ਵੀਡੀਓ ਵੇਖ ਰਹੇ ਆ ਦਰਸ਼ਕਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ, ਜੇ ਤੁਹਾਡੇ ਕਿਤੇ ਨੇੜੇ ਕਿਸੇ ਵੀ ਹਸਪਤਾਲ ਦੇ ਵਿੱਚ ਜਾਂ ਕਿਤੇ ਕੋਈ ਇਸ ਬਿਮਾਰੀ ਦੀ ਦਵਾਈ ਉਪਲਬਧ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ, ਕਿਉਂਕਿ ਅਸੀਂ ਬਾਈ ਦੀ ਹੈਲਪ ਕਰ ਦਿਆਂਗੇ, ਬਾਈ ਆਪਦੀ ਦਵਾਈ ਲੈ ਸਕਦਾ। ਚਲੋ ਕੋਈ ਗਲਤੀਆਂ ਹੋਈਆਂ ਬਾਈ ਨੂੰ, ਜਿਹੜੀ ਇਹ ਬਿਮਾਰੀ ਹੋ ਗਈ ਹੈ, ਆਪਾਂ ਉਸ ਗਲਤੀਆਂ ਦਾ ਜ਼ਿਕਰ ਕਾਹਦੇ ਵਾਸਤੇ ਕਰਨਾ। ਸੋ ਜ਼ਰੂਰ ਕਮੈਂਟ ਕਰਕੇ ਦੱਸਿਓ ਜੇ ਕਿਤੇ ਦਵਾਈ ਉਪਲਬਧ ਹੈਗੀ ਹੈ ਕਿਤੇ ਨੇੜੇ ਤੇੜੇ, ਤਾਂ ਬਾਈ ਦੀ ਹੈਲਪ ਜਿਹੜੀ ਹੋ ਸਕੇ। ਧੰਨਵਾਦ।